ਇਹਦੀ।
ਇਹਨਾਂ ਦਾ ਜੋੜਾ ਮਿਲਾਇਆ ਜੀ।
ਹਾਂ, ਉਹਨਾਂ ਦੇ ਘਰੋਂ ਵੀ ਕਬੂਤਰ ਆਏ ਵੇ ਆ।
ਹਾਂਜੀ।
ਤੇ ਇਹ ਆਪਣਾ ਪਿੰਡ ਇੱਥੇ ਨਗਲਾ, ਹੰਡੇਸਰੇ ਦੇ ਨਾਲ ਹੀ, ਉੱਥੇ ਜਿੱਤੀ ਸੀ ਸੱਤ ਦਾ ਬਾਰਡਰ ਕਰਕੇ।
ਹਾਂਜੀ।
ਪੰਜ ਛੇ ਕਬੂਤਰ ਬਾਹਲੇ ਚੰਗੇ ਉੱਡਦੇ ਆ ਕਬੂਤਰ ਗੁਰਦੇਵ ਵਾਲੇ।
ਠੀਕ ਹੈ। ਕਰੋ ਬਾਈ ਸ਼ੌਂਕ। ਇਹ ਵੀ ਉਸੇ ਨਸਲ ਚੋਂ ਜੀ?
ਹਾਂ, ਇਹ ਸਾਰੇ ਉਹਨਾਂ ਦੇ ਹੀ ਆ, ਜਸਵੀਰ ਲੰਗਰ ਛੰਨੀ ਵਾਲੇ,
ਕਰੋ ਬਾਈ ਸ਼ੌਂਕ।
ਭੂਰੀ ਰਾਣੇ ਮਾਜਰਾ ਭਰਾ ਆਪਣਾ।
ਹਾਂਜੀ। ਇਹ ਇਦਾਂ ਹੀ ਅੱਖ 'ਚ ਟਾਂਕ ਜਿਹਾ ਕੱਢਦੇ ਆ ਜੀ?
ਹਾਂ ਜੀ ਹਾਂ, ਉਹਨਾਂ ਦੇ ਇਸ ਤਰ੍ਹਾਂ ਹੀ ਕੱਢਦੇ ਆ ਕਬੂਤਰ ਅੱਖਾਂ 'ਚ ਨਾ ਤੀਰ ਜੇ ਤਲੇ ਨੂੰ ਪਾ ਲੈਂਦੇ ਆ, ਉੱਪਰ ਨੂੰ ਕੱਢ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਕਬੂਤਰ ਆਪਣਾ ਬਰਨਾਲਾ ਆਪਣਾ ਜਿੱਤਿਆ ਸੀ ਯਾਰ, ਗਰਨਾਲਾ,
ਹਾਂਜੀ।
ਤੇ ਨਾਲ ਹੀ ਆ ਇਕੱਠੇ ਦੋਨੋਂ, ਗਰਨਾਲਾ ਬਰਨਾਲਾ।
ਠੀਕ ਹੈ ਜੀ।
ਮਤਲਬ ਤਕਰੀਬਨ ਉੱਥੇ ਵੀ ਆਪਾਂ ਕਈ ਕਬੂਤਰ ਜਿੱਤ ਗਏ ਆਪਣੇ, ਚਾਰ ਪੰਜ ਬਾਜ਼ੀਆਂ ਛੱਡੀ ਆਪਾਂ ਨੇ, ਤਿੰਨ ਚਾਰ ਬਾਜ਼ੀਆਂ ਵਿਨਰ ਕੀਤੀ ਉੱਥੇ।
ਹਾਂਜੀ। ਹਾਂਜੀ।
ਇੱਕ ਸਾਲ ਰੱਤਾ ਜਿੱਤਿਆ ਸੀ ਆਪਣਾ, ਤੇ ਚੌਵੀ ਚ ਇਹ ਕਬੂਤਰ ਜਿੱਤਿਆ ਉੱਥੇ।
ਠੀਕ ਹੈ ਜੀ।
ਇਹ ਵੀ ਬੱਚਾ ਸੀ ਦੋ ਕਲੀਆਂ ਦਾ, ਰਾਤ ਰਹਿ ਗਿਆ ਸੀ ਬਾਹਰ।
ਠੀਕ ਹੈ ਜੀ। ਹਾਂਜੀ। ਠੀਕ ਹੈ। ਸਤਿ ਸ੍ਰੀ ਅਕਾਲ ਬਾਈ ਸਾਰੇ Puadh kabutarbaaz YouTube channel ਦੇਖਣ ਵਾਲੇ ਦਰਸ਼ਕ ਮਿੱਤਰਾਂ ਨੂੰ। ਅੱਜ ਪਹੁੰਚੇ ਹਾਂ ਬਾਈ ਆਪਾਂ ਅੰਬਾਲੇ ਜ਼ਿਲ੍ਹੇ ਦਾ ਪਿੰਡ ਹੈ ਜੀ ਪੜੋਗ, ਹਰਿਆਣੇ ਦੇ ਵਿੱਚ। ਆਪਣੇ ਨਾਲ ਨੇ ਬਾਈ ਸੁਪਰਸਟਾਰ ਕਬੂਤਰਬਾਜ਼ ਬਾਈ ਅਮਿਤ ਪੜੋਗ, ਤੇ ਬਾਈ ਦੇ ਅੱਜ ਕਬੂਤਰਾਂ ਦਾ ਤੁਹਾਨੂੰ ਕਰਾਵਾਂਗੇ ਸ਼ੌਂਕ ਤੇ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਦਿਖਾਉਂਦੇ ਆ ਬਾਈ ਦੇ ਕਬੂਤਰ। ਸਤਿ ਸ੍ਰੀ ਅਕਾਲ ਬਾਈ ਜੀ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ, ਤੇ ਬਹੁਤ ਵਧੀਆ ਕੰਮ ਆ ਜੀ।
ਧੰਨਵਾਦ ਤੁਹਾਡਾ ਜੀ। ਹਾਂਜੀ।
ਤੇ ਜਿਹੜੇ ਨਵੇਂ ਬੰਦੇ ਆ ਜੀ, ਉਹਨਾਂ ਨੂੰ ਕਬੂਤਰਾਂ ਬਾਰੇ ਜਾਣਕਾਰੀ ਤੇ ਹੋਰ ਚੀਜ਼ਾਂ ਬਾਰੇ ਵੀ ਜਾਣਕਾਰੀ ਮਿਲੂਗੀ ਵਧੀਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਚਲੋ। ਇਹ ਕਬੂਤਰ ਨੇ ਆਪਣੇ ਬਾਈ ਸਾਰੇ ਬਿੱਕਰ ਪੱਖੋਵਾਲ ਵਾਲੇ ਕਬੂਤਰ ਆ ਜੀ।
ਹਾਂਜੀ। ਇਹ ਸਾਰੇ ਉਹਨਾਂ ਦੇ ਨਸਲ ਹੈ ਜੀ?
ਹਾਂਜੀ ਹਾਂ, ਇਹ ਬਰੀਡ ਉਹਨਾਂ ਦੀ ਆ ਸਾਰੀ, ਬਾਈ ਬਿੱਕਰ ਪੱਖੋਵਾਲ ਦੀ।
ਠੀਕ ਹੈ ਜੀ। ਹਾਂਜੀ।
ਉਹਨਾਂ ਦੇ ਘਰ ਦੇ ਮਤਲਬ ਜਾਣੇ ਵੇ ਕਬੂਤਰ ਪੱਠੇ ਪੁੱਠੇ ਉਹਨਾਂ ਦੇ ਗਾਹਾਂ ਹੀ ਆ ਕਬੂਤਰ ਨਿਕਲੇ ਵੇ
ਠੀਕ ਹੈ ਜੀ। ਸ਼ੌਂਕ ਜ਼ਰੂਰ ਕਰਾਓ ਜੀ ਇਹਨਾਂ ਦਾ ਮਾੜਾ ਜਿਹਾ ਫੜ ਕੇ।
ਕਬੂਤਰ ਆ।
ਇਸ ਕਬੂਤਰ ਦਾ।
ਇਹ ਇਹ ਕਬੂਤਰ ਬਾਈ ਆਪਣਾ ਸੁੱਖੇ ਬਹਿਰਾਮ ਦੇ ਘਰੋਂ ਆਇਆ, ਬਾਈ ਬਿੱਕਰ ਦਾ ਹੀ ਚੱਲਾ ਉਹ, ਉਹਨਾਂ ਦੇ ਕਬੂਤਰਾਂ ਦਾ ਹੀ ਆ।
ਹਾਂਜੀ। ਕਰੋ ਬਾਈ ਸ਼ੌਂਕ। ਨਸਲ ਕਿਹੜੀ ਹੈ ਜੀ ਇਹ?
ਨਸਲ ਬਾਈ ਬਿੱਕਰ ਵਾਲੇ ਹੀ ਕਬੂਤਰ ਆ ਜੀ ਬਸ।
ਹਾਂਜੀ। ਠੀਕ
ਨਸਲ ਹੁਣ ਬਾਈ ਨੂੰ ਹੀ ਪਤਾ ਹੋਣਾ ਕਿਹੜੇ ਆ, ਕਿਉਂਕਿ ਜੇ ਮੈਂ ਕਹੂੰਗਾ ਦੇਖਣੇ ਦੇ ਰੰਗ ਤੇ ਵੀ ਇਹ ਆ, ਉਹਦਾ ਕੋਈ ਫਾਇਦਾ ਨਹੀਂ।
ਸਹੀ। ਹਾਂਜੀ। ਹਾਂਜੀ।
ਜਿਹਦੇ ਕੋਲ ਆਏ ਆ ਯਾਰ ਕਬੂਤਰ, ਉਹਦਾ ਹੀ ਨਾਂ ਲੈਣਾ ਚਾਹੀਦਾ, ਠੀਕ ਆ ਕਿ ਨਹੀਂ?
ਸਹੀ ਗੱਲ ਹੈ। ਹਾਂਜੀ, ਸਹੀ ਗੱਲ ਹੈ ਜੀ।
ਇਹ ਬਾਈ ਦਾ ਹੀ ਕਬੂਤਰ ਆ,
ਕਰੋ ਬਾਈ ਸ਼ੌਂਕ।
ਤੇ ਉੜਦੇ ਬਾਹਲੇ ਚੰਗੇ ਆ ਕਬੂਤਰ, ਨੀਲੇ ਕੱਢਦੇ ਆ, ਕਾਲੇ ਵੀ ਕੱਢਦੇ ਆ, ਰੱਤੇ ਵੀ ਕੱਢਦੇ ਆ ਬਾਈ ਵਾਲੇ ਚੀਨੇ।
ਹਾਂਜੀ। ਹਾਂਜੀ। ਠੀਕ ਹੈ।
ਕਬੂਤਰ ਮਸ਼ਹੂਰ ਨੇ ਪੂਰੇ ਨੀਲੇ,
ਕਰੋ ਬਾਈ ਸ਼ੌਂਕ। ਇਹ ਵੀ ਬਾਈ ਕੋਲ ਬਾਈ ਜੀ?
ਇਹ ਮਿਲਦੇ ਵੀ ਘੱਟ ਨੇ ਕਬੂਤਰ ਹੈ ਜੀ। ਇਹ ਕਬੂਤਰ ਪਹਿਲਾਂ ਬਾਜੀ ਛੱਡਿਆ, ਇਹਦੀ ਮਾਂ ਵਾਲੀ ਉੜੀ ਆਪਣੇ ਕੋਲ ਕਾਂਤ ਵਾਲੀ ਕਬੂਤਰੀ, ਉਹਦਾ ਪੱਠਾ ਏ।
ਹਾਂਜੀ।
ਪਿੰਡ 'ਚ ਉੱਡ, ਪਿੰਡ ਦੀ ਬਾਜ਼ੀਆਂ ਹੁੰਦੀ ਸੀ ਨਾ ਤਾਂ ਉੱਡਦਾ ਸੀ ਘਰ ਵਾਲੀ ਬਾਜ਼ੀਆਂ ਤੇ।
ਹਾਂਜੀ। ਠੀਕ ਹੈ ਜੀ।
ਤੇ ਇਹ ਬਾਜੀ ਛੱਡਿਆ ਸੀ, ਦੂਸਰ 'ਚ ਹਾਰ ਗਿਆ ਸੀ।
ਅੱਛਾ ਜੀ।
ਹਾਂ, ਸਪੇੜੇ ਸਪੇੜਾ ਛੱਡਿਆ ਸੀ ਇਹ।
ਕਰੋ ਬਾਈ ਸ਼ੌਂਕ। ਪੰਜਿਆਂ ਦਾ ਕਰੋ ਬਾਈ।
ਗਾਹਾਂ ਇਹਦੀ ਲਾਤ ਵੀ ਉੱਡਦੀ ਆ ਵਧੀਆ।
ਹਾਂਜੀ।
ਇਹਦੀ ਪੱਠੀ ਸੀ ਜਿਹੜੀ ਘਲੇੜੀ ਜਿੱਤੀ ਆ ਕੱਲੀ ਸਾਲ ਪੱਚੀ 'ਚ।
ਹਾਂਜੀ। ਕਰੋ ਬਾਈ ਸ਼ੌਂਕ।
ਉਹ ਸ਼ਾਖੀ ਆ।
ਹਾਂਜੀ। ਇਹ ਉੱਡਦੇ ਕਿੱਦਾਂ ਜੀ ਕਬੂਤਰ?
ਉੜਦੇ ਵਧੀਆ ਜੀ, ਮਤਲਬ ਪੱਧਰੇ ਉੜਦੇ ਆ, ਜ਼ਿਆਦਾ ਉੱਚਾ ਨਹੀਂ ਉੜਦੇ ਤੇ ਨੀਵਾਂ ਵੀ ਨਹੀਂ ਉੜਦੇ।
ਹਾਂਜੀ। ਠੀਕ ਹੈ ਜੀ। ਹਾਂਜੀ। ਕਰੋ ਬਾਈ। ਹਾਂਜੀ, ਠੀਕ ਹੈ।
ਸਾਰੇ ਹੀ ਇਹ ਬਾਈ ਵਾਲੇ ਕਬੂਤਰ ਆ।
ਹਾਂਜੀ।
ਇਹ ਸੁੱਖੇ ਦਾ ਕਬੂਤਰ ਆ ਬਾਈ, ਸੁੱਖਾ ਬਹਿਰਾਮ ਵਾਲਾ।
ਕਰੋ ਬਾਈ ਸ਼ੌਂਕ।
ਆਪਣਾ ਭਰਾ ਕੈਨੇਡਾ ਚਲੇ ਗਿਆ ਉਹ।
ਹਾਂਜੀ।
ਉਹਦੇ ਵੱਡੇ ਕਬੂਤਰ ਆ।
ਕਰੋ ਬਾਈ ਸ਼ੌਂਕ।
ਤੇ ਇਹਨਾਂ ਦੇ ਬੱਚੇ ਬੁੱਚੇ ਉੱਡੇ ਵੇ ਬਾਜ਼ੀਆਂ ਬੂਜੀਆਂ ਉਹਦੇ ਕੋਲ ਸਾਰੇ।
ਹਾਂਜੀ।
ਇਹ ਬਾਈ ਵਿਕਰ ਵਾਲੇ ਹੀ ਆ ਜਾਂਦੇ ਕਬੂਤਰ।
ਠੀਕ। ਤੁਸੀਂ ਉਡਾਇਆ ਜੀ ਇਹਨੂੰ ਆਪਣੇ ਘਰੇ?
ਨਹੀਂ, ਇਹ ਬਾਈ ਦੇ ਘਰੋਂ ਹੀ ਆਏ ਵੇ ਸੁੱਖੇ ਦੇ, ਬਹਿਰਾਮ ਵਾਲੇ ਦੇ।
ਅੱਛਾ ਜੀ, ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਬਾਕੀ ਉਹ ਉਡਾਏ ਵੇ ਨੀਲੇ ਸਾਰੇ ਆਪਾਂ।
ਹਾਂਜੀ, ਬਹੁਤ ਵਧੀਆ ਜੀ। ਪੰਜਾਂ ਦਾ ਕਰਾ ਦਿਓ ਜੀ ਸ਼ੌਂਕ ਇਹਦੇ। ਕਰੋ ਜੀ ਸ਼ੌਂਕ, ਬਹੁਤ ਵਧੀਆ ਜੀ। ਇਹ ਕਿਹੜੀ ਨਸਲ 'ਚ ਬਾਈ?
ਇਹ ਵੀ ਬਾਈ ਵਾਲੇ ਕਬੂਤਰ ਆ।
ਹਾਂਜੀ।
ਇਹ ਸੁੱਖੇ ਦੇ ਘਰੋਂ ਆਇਆ ਵਾ ਕਬੂਤਰ, ਸੁੱਖਾ ਬਹਿਰਾਮ।
ਕਰੋ ਜੀ ਸ਼ੌਂਕ।
ਮਤਲਬ ਬਾਈ ਬਿੱਕਰ ਵਾਲੇ ਹੀ ਕਬੂਤਰਾਂ ਚੋਂ ਆਉਂਦੇ ਆ।
ਹਾਂਜੀ, ਬਹੁਤ ਵਧੀਆ ਜੀ। ਕਮੈਂਟ 'ਚ ਜ਼ਰੂਰ ਦੱਸਿਓ ਬਾਈ।
ਇਹ ਵੀ ਇੱਕ ਨਸਲ ਦੇ ਕਬੂਤਰ ਆਪਣੇ ਸਾਰੇ।
ਹਾਂਜੀ। ਇਹ ਕਿਹੜੀ ਨਸਲ ਦੇ ਜੀ?
ਇਹ ਕਬੂਤਰ ਆਪਣੇ ਆਪਾਂ ਇਹ ਮਤਲਬ ਇਹਨਾਂ ਦੀ ਇੱਕ ਮਾਣਕਪੁਰ ਜਿੱਤੀ ਸੀ, ਮਾਣਕਪੁਰ ਵਾਲੇ ਕਬੂਤਰ ਆਪਣੇ ਸਾਰੇ ਵੱਡੇ। ਤੇ ਇਹ ਕਬੂਤਰੀ ਆਪਣੀ ਜਿੱਤੀ ਸੀ ਸਰਦੜੀ, ਇਹ ਯਮੁਨਾ ਨਗਰ ਚ ਪੈਂਦਾ ਸਰਦੜੀ।
ਹਾਂਜੀ। ਕਰੋ ਬਾਈ ਸ਼ੌਂਕ।
ਤੇ ਰਾਤ ਰਹਿ ਗਈ ਸੀ ਉੱਥੇ, ਤੇ ਪਰਚੀਆਂ 'ਚ ਜਿਹਦੇ ਕੋਲ ਨਿਕਲਿਆ ਨਹੀਂ ਕੁਛ।
ਹਾਂਜੀ। ਠੀਕ ਹੈ ਜੀ।
ਇਨਾਮ ਸੀ ਉੱਥੇ ਐਲ ਸੀ ਡੀ, ਪਰ ਨਿਕਲੀ ਨਹੀਂ।
ਠੀਕ ਹੈ ਜੀ। ਕਰੋ।
ਇਹਦੇ ਬੱਚੇ ਵੀ ਗਾਹਾਂ ਵਧੀਆ ਉੱਡਦੇ ਆ ਕਬੂਤਰੀ ਦੇ।
ਹਾਂਜੀ, ਠੀਕ ਹੈ ਜੀ।
ਇਹਦਾ ਬਾਪ ਬਸੌਲੀ ਜਿੱਤਿਆ ਸੀ ਇਕੱਲਾ,
ਹਾਂਜੀ।
ਫਸਟ ਰਿਹਾ ਸੀ ਉਹ, ਬਾਕੀ ਬਾਜੀ ਹੋ ਗਈ ਸੀ ਇਹਦੇ ਇੱਕ ਦੋ ਕਬੂਤਰਾਂ 'ਚ।
ਠੀਕ ਹੈ ਜੀ।
ਇਹ ਕਬੂਤਰ ਆਪਣਾ ਬਰਨਾਲਾ ਆਪਣਾ ਜਿੱਤਿਆ ਸੀ ਯਾਰ, ਗਰਨਾਲਾ,
ਹਾਂਜੀ।
ਤੇ ਨਾਲ ਹੀ ਆ ਇਕੱਠੇ ਦੋਨੋਂ ਗਰਨਾਲਾ ਬਰਨਾਲਾ।
ਠੀਕ ਹੈ ਜੀ।
ਮਤਲਬ ਤਕਰੀਬਨ ਉੱਥੇ ਵੀ ਆਪਾਂ ਕਈ ਕਬੂਤਰ ਜਿੱਤ ਗਏ ਆਪਣੇ, ਚਾਰ ਪੰਜ ਬਾਜ਼ੀਆਂ ਛੱਡੀ ਆਪਾਂ ਨੇ, ਤਿੰਨ ਚਾਰ ਬਾਜ਼ੀਆਂ ਵਿਨਰ ਕੀਤੀ ਉੱਥੇ।
ਹਾਂਜੀ। ਹਾਂਜੀ।
ਇੱਕ ਸਾਲ ਰੱਤਾ ਜਿੱਤਿਆ ਸੀ ਆਪਣਾ, ਤੇ ਚੌਵੀ ਚ ਇਹ ਕਬੂਤਰ ਜਿੱਤਿਆ ਉੱਥੇ।
ਠੀਕ ਹੈ ਜੀ।
ਇਹ ਵੀ ਬੱਚਾ ਸੀ ਦੋ ਕਲੀਆਂ ਦਾ, ਰਾਤ ਰਹਿ ਗਿਆ ਸੀ ਬਾਹਰ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਇਹ ਕਬੂਤਰੀ ਵੀ ਇਹਨਾਂ ਦੀ ਆਪਣੇ ਕਬੂਤਰ। ਇਹ ਲੋਕਡਾਊਨ ਦੇ ਵਿੱਚ ਜਦੋਂ ਬਾਜ਼ੀਆਂ ਘਰ ਘਰ ਦੀ ਬਾਜੀ ਸੀ, ਕਬੂਤਰ ਉੜੇ ਸੀ ਪੈਂਤੀ ਚਾਲੀ, ਤੇ ਇਹ ਪੌਣੇ ਛੇ ਵਜੇ ਛੱਡਤੇ ਸੀ, ਸਵਾ ਸੱਤ ਵਜੇ ਜਿੱਤ ਕੇ ਬੈਠੀ।
ਹਾਂਜੀ। ਹਾਂਜੀ।
ਇਹਦਾ ਪੋਟਾ ਕਾਲਾ, ਕਾਲੀ ਟੌਰੀ ਸੀ ਇਹਦੀ।
ਹਾਂਜੀ। ਹਾਂਜੀ। ਪਿੰਡ ਕਿਹੜਾ ਜੀ?
ਇਹ ਆਪਣੇ ਬਾ ਇਹ ਕਬੂਤਰ ਆਪਣੇ ਜਾਂਦੇ ਨਹੀਂ, ਬਾਹਲੇ ਚੰਗੇ ਕਬੂਤਰ ਆ ਮਾਨਕਪੁਰ ਵਾਲੇ।
ਘਰੇ ਜਿੱਤੀ ਹੈ ਜੀ ਇੱਥੇ?
ਹਾਂਜੀ ਹਾਂਜੀ, ਘਰੇ ਉਹ ਲੋਕਡਾਊਨ ਦੇ ਵਿੱਚ ਬਹੁਤ ਸ਼ੌਂਕ ਕਰ ਲੈਂਦੇ ਸੀ, ਤੀਹ ਪੈਂਤੀ ਪੈਂਤੀ ਕਬੂਤਰ ਛੁੱਟੇ ਸੀ, ਤੇ ਇਹ ਜਿੱਤੀ ਸੀ ਘਰੇ, ਬਾਰਾਂ ਤੇ ਵੀ ਜ਼ਿਆਦਾ ਘੰਟੇ ਉੜੀ।
ਹਾਂਜੀ। ਕਰੋ ਬਾਈ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਵਧੀਆ ਕਬੂਤਰ ਆਪਣੇ ਜਾਂਦੇ ਨਹੀਂ ਊਂ ਵੀ ਵੈਸੇ ਵੀ।
ਹਾਂਜੀ।
ਇਹਦਾ ਹੀ ਦਿਖਾਉਂਦਾ ਮੈਂ, ਇੱਕ ਭਾਈ ਬੈਠਿਆ ਹੁਣ ਆਪਣੇ ਪਰ, ਉਹ ਜਿੱਤਿਆ ਮੁਕੰਦਪੁਰ, ਫਸਟ ਰਿਹਾ ਸੀ ਮੁਕੰਦਪੁਰ।
ਠੀਕ ਹੈ ਜੀ। ਹਾਂਜੀ।
ਇਹ ਜਾਂਦੇ ਨਹੀਂ, ਚਾਹੇ ਜਿੰਨਾ ਮਰਜ਼ੀ ਛੋਟਾ ਪਿੰਡ ਹੋਵੇ, ਕਬੂਤਰ ਆਪਣੇ ਜਾਂਦੇ ਨਹੀਂ।
ਠੀਕ ਹੈ ਜੀ।
ਬਹੁਤ ਵਧੀਆ ਕਬੂਤਰ ਰਿਜ਼ਲਟ ਆ ਇਹਨਾਂ ਦਾ।
ਕਰੋ ਜੀ ਸ਼ੌਂਕ। ਪੰਜੇ ਦਿਖਾ ਦਿਓ ਜੀ ਇਹਦੇ।
ਦੇਖੋ ਜੀ, ਬਹੁਤ ਵਧੀਆ ਜੀ।
ਇਹ ਕਬੂਤਰ ਆਪਣਾ ਜਿਹੜਾ ਬਸੌਲੀ ਜਿੱਤਿਆ ਸੀ।
ਕਰੋ ਬਈ ਸ਼ੌਂਕ। ਬਸੋਲੀ ਜਿੱਤਿਆ ਸੀ ਕਬੂਤਰ।
ਇੱਥੇ ਹੀ ਪੈਂਦਾ ਆਪਣੇ ਅੰਡੇਸੇ।
ਹਾਂਜੀ। ਕਿੰਨੇ ਕੁ ਕਬੂਤਰ ਉੱਡੇ ਸੀ ਜੀ ਉੱਥੇ?
ਮੇਰੇ ਹਿਸਾਬ ਨਾਲ ਪਚਪਨ ਕਬੂਤਰ ਸੀ ਉੱਥੇ। ਇਹ ਫਸਟ ਬਾਜੀ ਮਈ ਦੇ ਵਿੱਚ ਸੀ ਬਾਜੀ,
ਕਿਹੜੇ ਮਹੀਨੇ ਦੀ ਸੀ ਜੀ ਬਾਜੀ? ਹਾਂਜੀ। ਕਰੋ ਬਈ।
ਦਸ ਦਸ ਤਰੀਕ ਦੀ ਬਾਜੀ ਸੀ।
ਠੀਕ ਹੈ। ਫਸਟ ਰਿਹਾ ਸੀ ਜੀ?
ਹਾਂ, ਫਸਟ ਰਿਹਾ ਸੀ ਕਬੂਤਰ। ਉਹ ਐਸੇ ਵੰਡ ਗਈ ਸੀ ਬਾਜੀ, ਰੌਲਾ ਜਿਹਾ ਪਾ ਕੇ ਕਬੂਤਰ ਹੋ ਕੇ ਕਰਤਾ ਸੀ ਸਾਂਝਾ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਬਾਕੀ ਉੱਡਿਆ ਬਹੁਤ ਵਧੀਆ।
ਕਰੋ ਬਈ ਸ਼ੌਂਕ। ਠੀਕ ਹੈ ਜੀ। ਕਿਹੜੀ ਨਸਲ ਦੇ ਨੇ ਜੀ ਸਾਰੇ?
ਇਹ ਮਤਲਬ ਆਪਣੇ ਘਰ ਦੇ ਪੁਰਾਣੇ ਕਬੂਤਰ ਆ।
ਹਾਂਜੀ।
ਇਹ ਵੀ ਜਿੱਤੀ ਵੀ ਕਬੂਤਰੀ ਬਾਜੀ, ਇਹ ਯਮੁਨਾ ਨਗਰ ਚ ਜਿੱਤੀ ਵੀ ਆ ਫੌਜੀ ਕੋਲ। ਇਹ ਕਬੂਤਰ ਸਾਰੇ ਆਪਣਾ ਜਸਵੀਰ ਲੰਗਰ ਛੰਨੀ, ਉਹਨਾਂ ਦੀ ਬਰੀਡ ਦੇ ਕਬੂਤਰ ਆ ਜੀ।
ਹਾਂਜੀ,
ਇਹ ਭੂਰੀ ਰਾਣੇ ਮਾਜਰਾ, ਨੀਰਜ ਲੰਗਰ ਛੰਨੀ, ਰੋਬਿਨ ਆਪਣਾ ਲਲਾਣਾ ਤੇ ਇੱਕ ਅਮਨ ਗੁੱਜਰ, ਇਹ ਆਪਣੇ ਭਰਾ ਨੇ ਸਾਰੇ।
ਹਾਂਜੀ, ਕਰੋ ਬਈ ਸ਼ੌਂਕ। ਹਾਂਜੀ।
ਇਹ ਉਹਨਾਂ ਦੇ ਹੀ ਆ, ਆਪਣਾ ਨੀਰਜ ਦੀ, ਜਸਵੀਰ ਲੰਗਰ ਛੰਨੀ, ਉਹਨਾਂ ਦੇ ਘਰ ਦੇ ਕਬੂਤਰ ਆ।
ਹਾਂਜੀ। ਹਾਂਜੀ। ਕਰੋ ਬਈ ਸ਼ੌਂਕ। ਇਹ ਉਡਾਏ ਜੀ ਕਿਤੇ?
ਹਾਂ, ਡਾਈ ਡੂਏ ਵੀ ਅੱਗਾ ਉਡਾਈ ਜਾਂਦੇ ਆ। ਮੋਟਰਸਾਈਕਲ ਜਿੱਤੀ ਸੀ, ਇਹਨਾਂ ਦੇ ਵਿੱਚ ਹੀ ਸੀ ਉਹ ਕਬੂਤਰੀ ਵੀ, ਜਿਹੜੀ ਕਰਤਾਰਪੁਰ ਜਿੱਤੀ ਸੀ।
ਹਾਂਜੀ। ਠੀਕ ਹੈ ਜੀ। ਕਰੋ ਬਈ ਸ਼ੌਂਕ। ਇਹ ਵੀ ਉਸੇ ਨਸਲ ਚੋਂ ਜੀ?
ਹਾਂ, ਇਹ ਸਾਰੇ ਉਹਨਾਂ ਦੇ ਹੀ ਆ, ਜਸਵੀਰ ਲੰਗਰ ਛੰਨੀ ਵਾਲੇ,
ਕਰੋ ਬਈ ਸ਼ੌਂਕ।
ਭੂਰੀ ਰਾਣੇ ਮਾਜਰਾ ਭਰਾ ਆਪਣਾ।
ਹਾਂਜੀ। ਇਹ ਇਦਾਂ ਹੀ ਅੱਖ 'ਚ ਟਾਂਕ ਜਿਹਾ ਕੱਢਦੇ ਆ ਜੀ?
ਹਾਂ ਜੀ ਹਾਂ, ਉਹਨਾਂ ਦੇ ਇਸ ਤਰ੍ਹਾਂ ਹੀ ਕੱਢਦੇ ਆ ਕਬੂਤਰ ਅੱਖਾਂ 'ਚ ਨਾ ਤੀਰ ਜੇ ਤਲੇ ਨੂੰ ਪਾ ਲੈਂਦੇ ਆ, ਉੱਪਰ ਨੂੰ ਕੱਢ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਮੋਟਰਸਾਈਕਲ ਜਿੱਤੀ ਜਿਹੜੀ ਕਰਤਾਰਪੁਰ ਤੋਂ, ਉਹਦਾ ਪੱਠਾ, ਇੱਕ ਹੀ ਪੱਠਾ ਇਸ ਸਾਲ।
ਜੀ। ਕਰੋ ਬਈ ਸ਼ੌਂਕ।
ਇਹ ਵੀ ਨੀਰਜ ਦੀ ਦੇਣ ਆ ਬਾਈ ਲੰਗਰ ਛੰਨੀ ਵਾਲੇ ਦੀ, ਭਰਾ ਆਪਣਾ ਛੋਟਾ।
ਹਾਂਜੀ। ਠੀਕ ਹੈ ਜੀ। ਕਰੋ ਬਈ ਸ਼ੌਂਕ।
ਇਹ
ਇਸ ਕਬੂਤਰੀ ਦਾ ਕਿੱਦਾਂ ਜੀ ਰਿਜ਼ਲਟ?
ਇਹ ਹੁਣੀ ਆਈ ਆ ਲੰਗਰ ਛੰਨੀ ਤੋਂ,
ਹਾਂਜੀ।
ਇਹਦਾ ਹਫਤਾ ਕੋਈ ਆਈ ਆ ਉਹਨਾਂ ਦੇ ਘਰੋਂ,
ਕਰੋ ਬਈ ਸ਼ੌਂਕ।
ਆਪਣਾ ਨੀਰਜ ਤੋਂ ਹੀ, ਲੰਗਰ ਛੰਨੀ ਤੋਂ।
ਹਾਂਜੀ। ਬਹੁਤ ਵਧੀਆ ਜੀ। ਪੰਜਾਂ ਦਾ ਕਰਾ ਦਿਓ ਜੀ ਸ਼ੌਂਕ ਇਹਦੇ।
ਇਹ ਸਾਰੇ ਅੰਦਰ ਬਣਾ ਲਏ ਵੀਡੀਓ ਸਾਰਿਆਂ ਦੀ।
ਠੀਕ ਹੈ।
ਇਹਦੇ 'ਚ ਵੀ ਬਾਈ ਉਹਦੇ ਕਬੂਤਰ ਆ ਸਾਰੇ ਆਪਣੇ ਸੁੱਖਾ ਬਹਿਰਾਮ।
ਇਹ ਦੇਖੋ ਬਾਈ ਬਿੱਕਰ ਵਾਲੇ ਕਬੂਤਰ ਆ ਜਿਹੜੇ ਸੁੱਖਾ ਬਹਿਰਾਮ।
ਹਾਂਜੀ, ਕਰੋ ਬਾਈ ਸ਼ੌਂਕ। ਕਿਹੜੇ ਕਬੂਤਰ ਦੇ ਬੱਚੇ ਨੇ ਜੀ?
ਇਹ ਯਾਰ ਬਾਈ ਸੁੱਖੇ ਦੇ ਘਰੋਂ ਆਏ ਵੇ, ਇਹ ਬਾਈ ਬਿੱਕਰ ਦੇ ਘਰੋਂ ਆਇਆ ਵਾ ਕਬੂਤਰ ਆ ਨੀਲਾ, ਉਹਦੇ ਬੱਚੇ ਆ ਗਾਹਾਂ ਨੂੰ।
ਹਾਂਜੀ, ਠੀਕ ਹੈ ਜੀ। ਕਰੋ ਬਾਈ ਸ਼ੌਂਕ,
ਇੱਕ ਇਹ ਆ, ਇੱਕ ਇਹ ਬੱਚਾ ਕੱਢਿਆ। ਇਹ ਬਾਈ ਬਿੱਕਰ ਵਾਲੇ ਹੀ ਆ ਜੋੜੇ ਦੇ ਬੱਚੇ।
ਕਰੋ ਜੀ ਸ਼ੌਂਕ। ਹਾਂਜੀ, ਠੀਕ ਹੈ ਜੀ, ਬਹੁਤ ਵਧੀਆ।
ਇਹ ਬਾਜੀ ਜਿੱਤਿਆ ਬਸ ਭੇਡਾ ਛੱਡਿਆ ਸੀ
ਹਾਂਜੀ, ਕਰੋ ਬਾਈ ਸ਼ੌਂਕ।
ਨੀਲਾ।
ਇਹ ਬਾਈ ਦੇ ਘਰੋਂ ਆਇਆ ਜੀ?
ਹਾਂ, ਪੱਠਾ ਬਾਈ ਦੇ ਘਰ ਦਾ। ਇਹ ਇਹ ਕਬੂਤਰੀ ਆਪਣੀ ਗੁਰਦੇਵ ਵਾਲੇ ਕਬੂਤਰਾਂ ਦੀ ਆ, ਘਣੀਆਂ ਵਾਲੇ ਦੀ।
ਹਾਂਜੀ, ਇਹਨਾਂ ਦਾ ਜੋੜਾ ਮਿਲਾਇਆ ਜੀ?
ਉਹਨਾਂ ਹਾਂ, ਉਹਨਾਂ ਦੇ ਘਰੋਂ ਵੀ ਕਬੂਤਰ ਆਏ ਵੇ ਆ।
ਹਾਂਜੀ
ਤੇ ਇਹ ਆਪਣਾ ਪਿੰਡ ਇੱਥੇ ਨਗਲਾ ਹੰਡੇਸਰੇ ਦੇ ਨਾਲ ਹੀ, ਉੱਥੇ ਜਿੱਤੀ ਸੀ ਸੱਤ ਦਾ ਬਾਰਡਰ ਕਰਕੇ।
ਹਾਂਜੀ,
ਪੰਜ ਛੇ ਕਬੂਤਰ ਬਾਹਲੇ ਚੰਗੇ ਉੱਡਦੇ ਆ ਕਬੂਤਰ ਗੁਰਦੇਵ ਵਾਲੇ।
ਠੀਕ ਹੈ। ਕਰੋ ਬਾਈ ਸ਼ੌਂਕ। ਇਹਨਾਂ ਦਾ ਰੰਗ ਹੀ ਇੱਦਾਂ ਦਾ ਜੀ?
ਹਾਂ, ਇਹ ਰੰਗ ਹੀ ਇਦਾਂ ਦਾ ਇਹਦਾ ਹੈ ਨਾ, ਰੰਗ ਇਸ ਤਰ੍ਹਾਂ ਦਾ ਹੀ ਹੈ ਇਹਨਾਂ ਦਾ, ਕੁਝ ਨਹੀਂ ਲਾਇਆ ਵਾ।
ਹਾਂਜੀ, ਠੀਕ ਹੈ। ਕਰੋ ਬਾਈ ਸ਼ੌਂਕ, ਪੰਜਾਂ ਦਾ ਕਰਾਓ ਜੀ ਸ਼ੌਂਕ ਇਹਦੇ। ਕਰੋ ਬਾਈ ਸ਼ੌਂਕ, ਕਮੈਂਟ 'ਚ ਦੱਸੋ।
ਉਸ ਟਾਈਮ ਕਾਲੀ ਸੀ ਇਹ ਪੂਰੀ ਸ਼ਾਹ, ਬਾਅਦ ਚ ਚੀਨੀ ਹੋ ਗਈ।
ਹਾਂਜੀ, ਠੀਕ ਹੈ ਜੀ।
ਗੁਰਦੇਵ ਦੇ ਘਰੋਂ ਬੜਾ ਜੋੜਾ ਆਇਆ ਸੀ, ਉਹਦੇ ਹੀ ਆ ਬੱਚੇ, ਕਾਲੇ ਇਹਦੇ ਹੀ ਆ।
ਬੱਚੇ ਬੱਚੇ ਕਿੱਦਾਂ ਦੇ ਕੱਢਦੀ ਹੈ ਜੀ ਇਹ? ਹਾਂਜੀ,
ਕਾਲੇ ਵੀ ਕੱਢ ਦਿੰਦੀ ਆ, ਚਿੱਟੇ ਵੀ ਕੱਢ ਦਿੰਦੀ ਸ਼ਾਹ ਅੱਖੇ।
ਠੀਕ ਹੈ ਜੀ।
ਇਹ ਮਤਲਬ ਇਹਦੇ ਮਾਂ-ਬਾਪ ਘਣੀਆਂ ਤੋਂ ਹੀ ਆਏ ਵੇ ਗੁਰਦੇਵ ਤੋਂ।
ਹਾਂਜੀ, ਕਰੋ ਬਾਈ ਸ਼ੌਂਕ।
ਆਪ ਵੀ ਬਾਹਲੀ ਉੱਡਦੀ ਸੀ ਜਦੋਂ ਬੱਚਾ ਸੀ।
ਹਾਂਜੀ, ਠੀਕ ਹੈ ਜੀ।
ਤੇ ਆਪਣਾ ਇੱਥੇ ਬਾਜੀ ਛੱਡੀ ਸੀ, ਇਹ ਜਿੱਤੀ ਸੀ ਨਗਲਾ।
ਹਾਂਜੀ
ਇਹ ਹਰੀ ਨੇ ਹੀ ਸਾਂਭੀ ਸੀ, ਭਰਾ ਆਪਣਾ ਛੋਟਾ।
ਹਾਂਜੀ, ਅੱਛਾ ਜੀ।
ਮੈਂ ਉਸ ਦਿਨ ਬਿਮਾਰ ਹੋ ਗਿਆ ਸੀ ਯਾਰ, ਢਿੱਲਾ ਸੀ ਥੋੜਾ, ਉਹਨੇ ਸਾਂਭ ਕੇ ਛੱਡੀ ਸੀ ਆਪ ਹਰੀ ਨੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਰੋਹਿਤ ਇਕੱਠੇ ਉਡਾਉਂਦੇ ਜਿਹੜੇ ਬੰਦੇ ਕਬੂਤਰ ਦੋਨੋਂ ਆਪਣੇ ਭਰਾ ਆਪਣੇ ਦੋਨੋਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਹ ਬਾਈ, ਇਹ ਵੀ ਬਾਈ ਵੀ ਸੁੱਖੇ ਦੇ ਘਰੋਂ ਆਏ ਵੇ ਕਬੂਤਰ ਬਹਿਰਾਮ, ਬਾਹਲਾ ਚੰਗਾ, ਜਿਹਦੀ ਕਜਲੇ ਕੁਜਲੇ ਦੀ ਮੋਟਰਸਾਈਕਲ ਜਿੱਤੀ ਸੀ ਉਹਨਾਂ ਦੇ ਵਿੱਚੋਂ।
ਕਰੋ ਬਾਈ ਸ਼ੌਂਕ। ਹਾਂਜੀ,
ਇਹਦੀ ਪੱਠੀ ਸੀ, ਪਤਾ ਨਹੀਂ ਇਹਦੇ ਭਾਈ ਭੂਈ ਦੀ ਪੱਠੀ ਸੀ ਕਬੂਤਰ ਦੀ।
ਅੱਛਾ ਜੀ।
ਬਾਹਲਾ ਚੰਗਾ ਕਬੂਤਰ ਆ ਇਹ।
ਕਰੋ ਬਾਈ ਸ਼ੌਂਕ। ਇਹ ਕਿੱਦਾਂ ਦੇ ਬੱਚੇ ਕੱਢਦਾ ਜੀ?
ਇਹ ਬੱਚੇ ਉਹ ਕੱਢੇ ਇਹਨੇ, ਚਿੱਟੇ ਕੱਢ ਰੱਖੇ ਬੱਚੇ।
ਠੀਕ ਹੈ ਜੀ। ਇਹ ਘਰੇ ਉਡਾਇਆ ਜੀ ਤੁਸੀਂ?
ਨਹੀਂ, ਉਹਦੇ ਘਰੋਂ ਹੀ ਆਏ ਵੇ ਹੋਣੀ। ਉਹ ਮੁੰਡਾ ਕੈਨੇਡਾ ਚਲਿਆ ਗਿਆ ਨਾ ਆਪਣਾ ਭਰਾ, ਉਹਦੇ ਘਰੋਂ ਆਏ ਵੇ ਕਬੂਤਰ ਆ ਇਹ।
ਅੱਛਾ ਜੀ, ਠੀਕ। ਹਾਂਜੀ, ਠੀਕ ਹੈ ਜੀ।
ਬਾਈ ਬਿੱਕਰ ਵਾਲੇ ਹੀ ਆ ਕਬੂਤਰ, ਉਹਦੇ ਕੋਲ ਵੀ ਬਲੱਡ ਲਾਈਨ।
ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ।
ਨੀਲੇ ਵੀ ਕੱਢਦੇ ਆ ਇਹ, ਸਲੇਟੀ ਜ਼ਿਆਦਾ ਨੀਲੇ, ਕਾਲੇ, ਹਰੇ ਇਸ ਤਰ੍ਹਾਂ ਦੇ ਹੀ ਕੱਢਦੇ ਆ, ਲਲਸਰੇ।
ਹਾਂਜੀ, ਠੀਕ ਠੀਕ ਹੈ ਜੀ। ਠੀਕ ਹੈ ਜੀ।
ਇਸ ਕਬੂਤਰ ਦਾ ਕੀ ਰਿਜ਼ਲਟ ਹੈ ਜੀ?
ਇਹ ਕਬੂਤਰੀ ਆਪਣੀ ਰਾਵਾ ਜਿੱਤੀ ਸੀ ਜੀ, ਬਹੁਤ ਵਧੀਆ ਉੜੀ ਸੀ।
ਹਾਂਜੀ।
ਥੋੜਾ ਜਿਹਾ ਰੌਲਾ ਕਰਕੇ ਪਿੰਡ 'ਚ ਕਬੂਤਰ ਖੋਲ ਤੇ ਬਾਜੀ ਹੋ ਗਈ ਸੀ, ਬਾਕੀ ਘੰਟਾ ਡੇਢ ਉੜੀ ਇਕੱਲੀ।
ਠੀਕ ਹੈ ਜੀ।
ਇਹਦੀ ਲਾਤ ਵੀ ਅੱਗੇ ਬਹੁਤ ਉੜਦੀ ਆ। ਇਹ ਰਾਵੇ ਵਾਲੇ ਕਬੂਤਰ ਆ ਆਪਣੇ।
ਕਰੋ ਅੱਛਾ। ਹਾਂਜੀ। ਠੀਕ ਹੈ।
ਇਹ ਵੱਡੀ ਕਬੂਤਰੀ ਆ ਰਾਵੇ ਵਾਲੀ।
ਹਾਂਜੀ। ਬਹੁਤ ਵਧੀਆ।
ਕਰਤਾਰਪੁਰ ਜਿੱਤੀ ਆ ਅਰਮਾਨ ਦੇ ਪਿੰਡ ਬੰਮਨਸ ਵਾਲੀ ਐਂਟਰੀ।
ਹਾਂਜੀ। ਕਰਤਾਰਪੁਰ ਜੀ।
ਹਾਂਜੀ, ਚਾਰ ਸਾਲ ਹੋ ਗਏ ਲਗਾਤਾਰ ਜਿੱਤਿਆਂ ਨੂੰ ਕਰਤਾਰਪੁਰ। ਪਹਿਲੇ ਸਾਲ ਮੋਟਰਸਾਈਕਲ।
ਹਾਂਜੀ।
ਇਹ ਮਤਲਬ ਇਕੱਠੇ ਹੀ ਸੀ ਆਪਣੀ ਜ- ਜਸਵੀਰ ਲੰਗਰ ਸੰਨੀ ਨਾਲ।
ਹਾਂਜੀ।
ਕਬੂਤਰੀ ਉਹਨਾਂ ਦੇ ਘਰੋਂ ਸੀ ਇਹ, ਜਿਹੜੀ ਮੈਂ ਉੱਥੇ ਹੀ ਬੈਠੀ ਉੱਧਰ।
ਹਾਂਜੀ। ਠੀਕ ਹੈ ਜੀ।
ਤੇ ਦੂਜੇ ਸਾਲ ਵੀ, ਦੂਜੇ ਸਾਲ ਆਪਣਾ ਦੂਸਰ ਫਸਟ, ਤੀਜੇ ਸਾਲ ਆਪਣਾ ਆਲਟੋ ਤੇ ਸੈਕਿੰਡ ਰਿਹਾ ਸੀ ਉਹਨਾਂ ਨਾਲ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਇਹ ਇਸ ਸਾਲ ਇਹ ਜਿੱਤੀ, ਇਹ ਵੀ ਉਹਨਾਂ ਦੇ ਘਰ ਦੀ ਆ, ਲੰਗਰ ਸੰਨੀ ਦੇ ਹੀ ਇਹ ਵੀ ਕਬੂਤਰੀ।
ਠੀਕ ਹੈ ਜੀ। ਹਾਂਜੀ, ਠੀਕ ਹੈ।
ਇਹ ਵੀ ਮੈਂ ਹੀ ਛੱਡੀ ਸੀ ਉੱਥੇ।
ਇਨਾਮ ਕੀ ਜਿੱਤਿਆ ਜੀ ਇਹਦੀ?
ਨਿਆਮ ਤਾਂ ਕੁਛ ਨਹੀਂ ਸੀ, ਅੱਜ ਜ਼ਿਆਦਾ ਰਹਿ ਗਏ ਸੀ ਕਬੂਤਰ ਬੰਮਨ ਵਾਲੀ ਐਂਟਰੀ ਤੇ।
ਠੀਕ ਹੈ ਜੀ, ਅੱਛਾ ਜੀ। ਠੀਕ ਹੈ ਜੀ।
ਛੋਟਾ ਜਿਹਾ ਪਿੰਡਾ, ਗਈ ਨਹੀਂ ਬਿਲਕੁਲ ਵੀ।
ਹਾਂਜੀ।
ਇਹ ਮਤਲਬ ਬੱਚੇ ਉਹਨਾਂ ਦੇ ਘਰੋਂ ਆਏ ਵੇ ਸੀ ਨੀਰਜ ਤੋਂ।
ਹਾਂਜੀ। ਠੀਕ ਹੈ ਜੀ।
ਉਹਨਾਂ ਨਾਲ ਆਪਣਾ ਵਧੀਆ ਸਹਿਚਾਰ ਆ ਬਾਈ ਨਾਲ।
ਹਾਂਜੀ।
ਤੇ ਇਹ ਵੀ ਉਹਨਾਂ ਦੇ ਘਰ ਦੇ ਹੀ ਆ। ਉਹਨਾਂ ਕੋਲ ਇਹੋ ਜਿਹੇ ਕਬੂਤਰ ਆ ਜ਼ਿਆਦਾ, ਇਹ ਵੀ ਉਹਨਾਂ ਦੇ ਘਰ ਦੇ ਆ।
ਚਿੱਟੀਆਂ ਦੇ ਜ਼ਿਆਦਾ ਜੀ ਉਹਨਾਂ ਕੋਲ?
ਹਾਂ, ਚਿੱਟੀਆਂ ਦੇ
ਹਾਂਜੀ। ਕਰੋ।
ਚਿੱਟੇ ਹੀ ਰੱਖਦੇ ਆ, ਸ਼ਾਖੇ ਆ ਉਹਨਾਂ ਕੋਲ ਚਿੱਟੀਆਂ ਦੇ ਆ।
ਹਾਂਜੀ।
ਇੱਕ ਅੱਧਾ ਕਬੂਤਰ ਆ ਰੱਤਾ ਜਿਹੜਾ ਲਗਾਤਾਰ ਬਾਜੀ ਤੋਂ ਬਾਜੀ ਉੜਿਆ ਪਿਛਲੇ ਸਾਲ ਨਾ, ਉੱਥੇ ਗਣੇਸ਼ਪੁਰ ਵੀ ਜਿੱਤਿਆ ਸੀ ਉਹ ਦੂਸਰਾ, ਉਹਨਾਂ ਦਾ ਕਬੂਤਰ।
ਠੀਕ ਹੈ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ।
ਤੇ ਬਾਕੀ ਜਿੱਤੇ ਵੀ ਬਹੁਤ ਕਬੂਤਰ ਜਿੱਤੇ ਬੈਠੇ ਆ, ਬਾਕੀ ਆਏ ਵੇ ਵੀ ਹੈਗੇ ਕਬੂਤਰ ਬਾਈ ਕੁਲਵਿੰਦਰ ਤੋਂ ਆਏ ਵੇ ਚੌਂਕੀ ਮਾਨ ਤੋਂ।
ਹਾਂਜੀ।
ਤੇ ਬਾਕੀ
ਠੀਕ ਹੈ।
ਵੀਡੀਓ ਬਣਾ ਲਏ ਬਸ ਇਹਨਾਂ ਦੀ।